ਲੋਕੋ ਤੁਹਾਨੂੰ ਪਤਾ ਕੱਲ ਦਾ ਚੰਡੀਗੜ੍ਹ ਮੀਟਿੰਗ ਸੀ ਸੀਐਮ ਸਾਹਿਬ ਦੇ ਨਾਲ ਉੱਥੇ ਸੀਐਮ ਸਾਹਿਬ ਚਲੇ ਗਏ ਸੀ ਮੀਟਿੰਗ ਦੇ ਵਿੱਚੋਂ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੇਨ ਆਗੂਆਂ ਨੂੰ ਇਹੜਾ ਫੜੋ ਫੜਾਈ ਕਰਨ ਦਾ ਰਾਤ ਤੋਂ ਹੀ ਕੰਮ ਚੱਲਿਆ ਹੋਇਆ ਔਰ ਸਾਨੂੰ ਵੀ ਮੈਨੂੰ ਵੀ ਰਾਤ ਨੂੰ 11:00 ਵਜੇ ਸਵਾ 11:00 ਵਜੇ ਜਦ ਆਇਆ ਘਰ ਉਦੋਂ ਹੀ ਗ੍ਰਿਫਤਾਰ ਕਰ ਲਿਆ ਸੀਗਾ ਜ਼ਿਲ੍ਹਾ ਪ੍ਰਧਾਨ ਔਰ ਮੇਰੇ ਖਜ਼ਾਨਚੀ ਜਿਹੜੇ ਜ਼ਿਲ੍ਹੇ ਦੇ ਇੱਤਨਾਂ ਨੂੰ ਸਾਨੂੰ ਉਹ ਨਾਲ ਕੋਈ ਕ੍ਰਾਂਤੀਕਾਰੀ ਦੇ ਸਾਡੇ ਸਾਥੀ ਹੈਗੇ ਆ ਔਰ ਵੈਰੂ ਗਰੁੱਪ ਦੇ ਜਿਹੜਾ ਸਾਥੀ ਹੈਗੇ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ ਰਾਤ ਨੂੰ ਸੋ ਤੜਕੇ ਦਾ ਸਾਡੇ ਜਥੇਬੰਦੀ ਵੱਲੋਂ ਪ੍ਰੋਟੈਸਟ ਵੀ ਸਾਡਾ ਗناہ ਕੀ ਦੱਸਿਆ ਜਾਵੇ ਸاسي ਕੀ ਇਹ ਤਾਂ ਨਹੀਂ ਕਿ ਅਸੀਂ ਨਸ਼ਾ ਵੇਚਦੇ ਆ ਜਾਂ ਸاسي ਕੀ ਹੋਰ ਵੱਡਾ ਗناہ ਕੀਤਾ ਵੀ ਸਾਨੂੰ ਜਿਹੜਾ ਇੱਥੇ ਅੰਦਰ ਹਵਾਲਾਤਾਂ ਦੇ ਵਿੱਚ ਜਾਂ ਸਾਨੂੰ ਥਾਣੇ ਦੇ ਵਿੱਚ ਰੱਖਿਆ ਜਾ ਰਿਹਾ ਹੈ ਪਹਿਲੀ ਗੱਲ ਤਾਂ ਇਹ ਬਣਦਾ ਹੀ ਨਹੀਂ ਹੈ ਇਹ ਗ੍ਰਫਤ ਕਰਨਾ ਦੂਜੀ ਗੱਲ ਜੇ ਹੈ ਤੁਸੀਂ ਕਰਨਾ ਹੈਗਾ ਜਿਸ ਤਰ੍ਹਾਂ ਸاسي ਲੋਕਾਂ ਨੂੰ ਤੁਸੀਂ ਕਰਦੇ ਹੋ ਸਾਨੂੰ ਘਰ ਦੇ ਵਿੱਚ ਰੀਟੇਨ ਕਰ ਲੋ ਘਰ ਦੇ ਵਿੱਚ ਸਾਨੂੰ ਉੱਥੇ ਰੱਖਿਆ ਜਾ ਸਕਦਾ ਉੱਥੇ ਆਪਦੀ ਡਿਊਟੀ ਪਾ ਤੁਸੀਂ ਮੁਲਾਜ਼ਮੇ ਦੀ ਡਿਊਟੀ ਲਾ ਸਕਦੇ ਹੋ ਅਸੀਂ ਆਦੇ ਪ੍ਰਵਾਸੀ ਤਾਂ ਰਹੀਏ ਤਾਂ ਉਸ ਤੜਕੇ ਦਾ ਜੋ ਸਾਰੇ ਸਾਡੇ ਭੈਣ ਭਰਾਵਾਂ ਨੇ ਸਾਡੀ ਜਥੇਬੰਦੀਆਂ ਨੇ ਕੀਤਾ ਹੈਗਾ ਤਾਂ ਉਹਦੇ ਕਰਕੇ ਅੱਜ ਜਿਹੜਾ ਹੁਣ ਸਾਡੀਆਂ ਡਿਊਟੀਆਂ ਲਾ ਕੇ ਸਾਨੂੰ ਘਰ ਦੇ ਵਿੱਚ ਰੀਟੇਨ ਜਿਹੜਾ ਹੈਗਾ ਸਾਨੂੰ ਬੰਦੇ ਲਾ ਕੇ ਜੋੜੇ ਨਾਲ ਲਾ ਕੇ ਘਰ ਦੇ ਵਿੱਚ ਭੇਜ ਰਹੇਗੇ ਹੈਗੇ ਭੇਜ ਰਹੇ ਹੈਗੇ ਤਾਂ ਇਹ ਮੈਂ ਕਹੂੰਗਾ ਵੀ ਵਧੀਆ ਜਿਹੜੀ ਸਰਕਾਰ ਦਾ ਜਿਹੜਾ ਰੁਈਆ ਹੈਗਾ ਭਗਵੰਤ ਮਾਨ ਦਾ ਇਹ ਵਧੀਆ ਨਹੀਂ ਹੈਗਾ ਕਿਉਂਕਿ ਹਰ ਬੰਦਾ ਆਪਦੇ ਹੱਕਾਂ ਵਾਸਤੇ ਲੜ ਸਕਦਾ ਹੈਗਾ ਉਸੇ ਕਾਰਨ ਤਹਿਤ ਅਸੀਂ ਸਾਡੀ ਮੀਟਿੰਗ ਹੋ ਰਹੀ ਸੀ ਉਸੇ ਤਹਿਤ ਹੀ ਅਸੀਂ ਸਾਡਾ ਅਗਲਾ ਪੰਜ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਹੋਣਾ ਸੀਗਾ ਤਾਂ ਹਮੇਸ਼ਾ ਹੀ ਹੁੰਦਾ ਆ ਹੈਗਾ ਕਿਉਂਕਿ ਇਹ ਸਰਕਾਰ ਤਾਂ ਭਗਵੰਤ ਮਾਨ ਦੀ ਸਰਕਾਰ ਤਾਂ ਇੰਨਾ ਧਰਨਿਆਂ ਵਿੱਚੋਂ ਜਿਸ ਧਰਨਿਆਂ ਨੂੰ ਆਲੋਚਨਾ ਹੋ ਰਹੀ ਹੈ ਇਸ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ ਹੈਗੀ ਆਪ ਤੁਹਾਨੂੰ ਕੀ ਅਵਸ਼ਾਸ਼ ਦਵਾਇਆ ਗਿਆ ਇਹਨਾਂ ਦੇ ਵਿਸ਼ਵਾਸ ਕੀ ਦਵਾ ਪ੍ਰਸ਼ਾਸਨ ਬੋਲੋ ਜਿਹੜੇ ਤੁਹਾਡੀ ਗਾਂ ਮੀਟਿੰਗਾਂ ਹੋ ਰਹੀਆਂ ਉਹਨਾਂ ਪਰ ਤੁਹਾਡਾ ਗ ਨਹੀਂ ਦੇਖੋ ਉਹ ਤਾਂ ਉਹਦਾ ਸਰਕਾਰ ਨੇ ਆਪਦਾ ਅੱਗੇ ਮੀਟਿੰਗਾਂ ਦੇਣੀਆਂ ਸੀ ਇਹ ਤਾਂ ਜਿਹੜਾ ਸਾਨੂੰ ਉਹ ਕਹਿ ਲਿਏ ਵੀ ਅਜੇ ਇੱਥੇ ਵੀ ਅਸੀਂ ਸਾਨੂੰ ਅੰਦਰ ਰੱਖਿਆ ਹੋਇਆ ਸੀਗਾ ਉੱਥੇ ਵੀ ਇਸ ਘਰ ਦੇ ਵਿੱਚ ਸਾਡੇ ਉੱਤੇ ਡਿਊਟੀ ਲਾ ਕੇ ਪ੍ਰਸ਼ਾਸਨ ਸਾਨੂੰ ਉੱਥੇ ਵੀ ਅੰਦਰ ਰੱਖਿਆ ਜਾ ਰਿਹਾ ਤੇ ਸਾਡੇ ਸਾਡੀਆਂ ਜਥੇਬੰਦੀ ਦੀ ਸਾਡੀ ਦੀ ਡਿਮਾਂਡ ਸੀਗੀ ਵੀ ਸਾਡੇ ਲੀਡਰਾਂ ਨੂੰ ਅੰਦਰ ਕਿਉਂ ਰੱਖਿਆ ਜਾ ਰਿਹਾ ਇਹਨੂੰ ਆਦੇ ਘਰਾਂ ਦੇ ਵਿੱਚ ਸਾਡੇ ਜਿਸ ਤਰ੍ਹਾਂ ਹੈਗਾ ਤੁਸੀਂ ਡਿਊਟੀ ਲਾਉਣੀ ਕਿਸੇ ਬੰਦੇ ਨੂੰ ਆਰਡਰ ਛੱ ਅਕੇ ਨੂੰ ਲਗਾਤਾਰ ਹੋਰ ਵੀ ਬਿਆਨ ਦੇ ਰਿਹਾ ਕਿ ਇਹ ਗਲਤ ਧਾਰਾ ਦਿੱਤੇ ਜਾ ਰਹੇ ਨੇ ਕੇਂਦਰ ਨਾਲ ਵਾਲੇ ਦੀ ਮੰਗਾਂ ਨੇ ਕੱਲ ਵੀ ਮੀਟਿੰਗ ਦੇ ਵਿੱਚ ਡੇਢ ਘੰਟਾ ਕਰੀ ਬੈਠੇ ਦੇਖੋ ਇਹਨਾਂ ਗੱਲਾਂ ਦਾ ਵਧੀਆ ਇੱਕ ਜਿੰਮੇਵਾਰ ਜਿਹੜਾ ਮੁੱਖ ਮੰਤਰੀ ਹੁੰਦਾ ਇੱਕ ਸਾਰੇ ਪੰਜਾਬ ਦਾ ਉਹ ਜਿੰਮੇਵਾਰ ਹੁੰਦਾ ਹੁੰਦਾ ਹੈਗਾ ਇਹੋ ਜਿਹੀਆਂ ਗੱਲਾਂ ਕਰਨੀਆਂ ਜਾਂ ਇਹ ਵਧੀਆ ਤਾਂ ਗੱਲਾਂ ਕੋਈ ਨਹੀਂ ਲੱਗਦੀਆਂ ਵਧੀਆ ਗੱਲਾਂ ਨਹੀਂ ਹੈ ਇਹ ਇਹੋ ਜਿਹੀਆਂ ਗੱਲਾਂ ਕਰਨੀਆਂ ਕਿਉਂਕਿ ਹਰ ਬੰਦੇ ਨੇ ਮੰਗਣਾ ਜਦੋਂ ਇਹ ਸਰਕਾਰ ਤੋਂ ਬਾਹਰ ਸੀ ਹਰ ਤਾਂ ਧਰਨੇ ਲੱਗਦੇ ਸੀ ਉਦੋਂ ਇਹ ਗੱਲਾਂ ਠੀਕ ਸੀਗੀਆਂ ਤੋ ਆਦੀ ਮੰਗਾ ਮੰਗ ਕਿਹੜੀ ਮੰਨਣੀ ਨਹੀਂ ਮੰਨਣੀ ਇਹ ਸਰਕਾਰਾਂ ਦਾ ਕੰਮ ਹੁੰਦਾ ਤੇ ਉਹਦੇ ਅਸੀਂ ਮੰਗਣਾ ਤਾਂ ਹੈ ਹੀ ਨਾ ਇਹ ਇਹ ਕੀ ਗਲਤ ਇਹ ਚ ਕੀ ਹੈਗਾ ਕੋਈ ਗਲਤ ਹਜੇ ਤਾਂ ਵੀ ਇਹ ਸੜਕ ਰੋਕਣ ਵਾਲੀ ਗੱਲ ਵੀ ਐਸਕੇਮ ਨੇ ਨਹੀਂ ਕੀਤੀ ਸੀ ਕੋਈ ਵੀ ਵੀ ਅਸੀਂ ਜਾ ਕੇ ਸੜਕਾਂ ਨੂੰ ਕਿਸ ਤਾਂ ਜਗਾ ਕਹਿ ਰਹੇ ਸੀ ਸਾਨੂੰ ਜਗਾ ਦਿਓ ਚੰਡੀਗੜ੍ਹ ਵਿੱਚ ਕਿਸ ਜਗ੍ਹਾ ਤੇ ਅਸੀਂ ਬੈਠਣਾ ਹੈਗਾ ਸਾਡੀ ਅਸੀਂ ਤਾਂ ਜਗ੍ਹਾ ਦੀ ਮੰਗ ਕਰ ਰਹੇ ਸੀ ਇਹ ਸੜਕਾਂ ਨੂੰ ਰੋਕਣ ਦੀ ਤਾਂ ਕੋਈ ਗੱਲ ਨਹੀਂ ਸੀ ਇਹ ਸੜਕਾਂ ਰੋਕਣੀਆਂ ਜੇ ਨਹੀਂ ਰੋਕਣ ਨਾਲੇ ਹਾਲੇ ਤਾਂ ਪੰਜ ਨੂੰ ਸੀਗਾ ਮੀਟਿੰਗ ਸਾਡੀ ਤਿੰਨ ਨੂੰ ਹੋ ਰਹੀ ਸੀਗੀ ਚੌਥੀ ਵਧੀਆ ਮੌਕੇ ਤੋਂ ਪਹਿਲਾਂ ਮੀਟਿੰਗ ਚੱਲੇ ਜੀ ਪਤਾ ਨਹੀਂ ਕੀ ਬੰਦੇ ਵਿੱਚ ਜਾਂ ਕੀ ਪਲਾਨ ਸੀ ਕੀ ਗੱਲ ਸੀਗੀ ਜਿਹੜਾ ਇਸ ਤਰ੍ਹਾਂ ਕੀਤਾ ਗਿਆ ਹੈਗਾ ਨਹੀਂ ਕਰਨਾ ਚਾਹੀਦਾ ਸੀ ਹੌਣ ਵਾਲੇ ਦਿਨਾਂ ਦੇ ਵਿੱਚ ਕਿਸ ਸੰਘਰਸ਼ ਜਾਰੀ ਰੱਖਿਆ ਜਾਵੇ ਦੇਖੋ ਸੰਘਰਸ਼ ਕਦੇ ਰੁਕਦੇ ਨਹੀਂ ਹੁੰਦੇ ਸੰਘਰਸ਼ ਤਾਂ ਜਿਹੜਾ ਦੇਖੋ ਜਦੋਂ ਇਹੋ ਜੀ ਗੱਲ ਬਣਦੀ ਮੈਂ ਕਹੂੰਗਾ ਜਦੋਂ ਇਹੋ ਜਾਂ ਰੋਜ਼ ਬਣਦਾ ਹੈਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਦੁਬੱਟਾ ਹੋ ਕੇ ਨਿਕਲਦਾ ਉਹ ਵੱਡਾ ਤਿਆਰੀ ਨਾਲ ਨਿਕਲਦਾ ਹਰ ਬੰਦੇ ਦੇ ਮਨ ਦੇ ਵਿੱਚ ਹੁੰਦੀ ਹੈ ਵੀ ਇਸ ਤਰ੍ਹਾਂ ਕੀਤਾ ਗਿਆ ਹੁਣ ਅਸੀਂ ਤਿਆਰੀ ਵੱਧ ਕਰੀਏ ਸੋ ਉਹ ਤੋਂ ਵੱਡੀ ਤਿਆਰੀ ਦੇ ਨਾਲ ਜਿਹੜਾ ਸੰਘਰਸ਼ ਤੋਂ ਆਉਣ ਵਾਲਾ ਸੰਘਰਸ਼ ਤੋਂ ਵੱ ਇਹ ਸੰਘਰਸ਼ ਕਿਤੇ ਰੁਕਦੇ ਨਹੀਂ ਹੁੰਦੇ ਕਦੇ ਅਜ ਤੱਕ ਨਹੀਂ ਰੁਕੇ ਜੇ ਮੋਦੀ ਦੇ ਸਮੇਂ ਮੋਦੀ ਨਹੀਂ ਰੋਕ ਸਕਿਆ ਇੱਕ ਸਾਲ ਤੋਂ ਤਾਂ ਇੱਕ ਉਹੀ ਪੰਜਾਬ ਜੀ ਨੇ ਐਡਾ ਵੱਡਾ ਸੰਘਰਸ਼ ਕਰਕੇ ਦਿੱਲੀ ਦੇ ਵਿੱਚ ਵੱਡਾ ਸੰਘਰਸ਼ ਬਣਾਇਆ ਸੀ ਤਾਂ ਉਹ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਨਹੀਂ ਹੋ ਸਕਦਾ ਤਾਂ ਉਹਨਾਂ ਵਾਲੇ ਸਮੇਂ ਦੇ ਜੇ ਸੰਘਰਸ਼ ਤਾਂ ਬਹੁਤ ਵੱਡਾ ਹੋ ਸਕਦਾ ਪ੍ਰਧਾਨ ਜੀ ਸਵੇਰ ਸਵੇਰ 4 ਵਜੇ ਗੁਰਦੁਆਰਾ ਬਾਬਾ ਸਾਹਿਬ ਕਿੰਨਾ ਕੋ ਹਸਪਤਾਲ ਦੇਖੋ ਇੱਕ ਲੋਕ ਸੇਵਾ ਇੱਕ ਕਿਸਾਨ ਨੂੰ ਕਹਿੰਦੇ ਵੀ ਅੰਨ ਦਾਤਾ ਕਹਿੰਦੇ ਨੇ ਉਹਨਾਂ ਕਿਸਾਨ ਅੰਨਦਾਤੇ ਨੂੰ ਰਾਤ ਨੂੰ 10-11 ਵਜੇ ਤੋਂ ਲੈ ਕੇ ਸਵੇਰ ਤੱਕ ਜਿਹੜਾ ਅੱਜ ਦਿਨੇ ਵੀ ਹੈਗਾ ਇਹ ਇਹ ਕਹੋ ਇਹ ਹੁੰਦਾ ਰਿਹਾ ਸਰਕਾਰਾਂ ਦਾ ਜੋ ਸਿਸਟਮ ਹੈਗਾ ਬਹੁਤ ਮਾੜਾ ਹੈਗਾ ਇੱਕ ਪਾਸੇ ਅੰਨਦਾਤਾ ਇੱਕ ਪਾਸੇ ਅੰਨਦਾਤਾ ਕਿਹਾ ਜਾਂਦਾ ਲੋਕਾਂ ਦਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈਗਾ ਦੂਜੇ ਪਾਸੇ ਇਹ ਲੋਕਾਂ ਵਾਸਤੇ ਜੋ ਅਸੀਂ ਮੰਗ ਕਰ ਰਹੇ ਜਾਂ ਜੋ ਖੇਤੀ ਵਾਸਤੇ ਕਰ ਰਹੇ ਹਾਂ ਅਸੀਂ ਜ਼ਿੰਮੇਵਾਰ ਨੇ ਘਰੇ ਤਾਂ ਨਹੀਂ ਰੱਖਣਾ ਜੇ ਕੋਈ ਬੈਨੀਫਿਟ ਹੁੰਦਾ ਤਾਂ ਲੋਕਾਂ ਦੇ ਵਿੱਚ ਹੀ ਜਾਣਾ ਸਾਰਾ ਸੋ ਇਹਦੇ ਨਾਲ ਬਾਜ਼ਾਰ ਚੱਲਦਾ ਮੈਂ ਕਿਸਾਨੀ ਮਰਦੀ ਆ ਤਾਂ ਸਾਰਾ ਦੇਸ਼ ਮਰਦਾ ਹੈ ਕਿਉਂਕਿ ਕਿਸਾਨੀ ਦੇ ਸਿਰ ਤੇ ਸਾਡਾ ਦੇਸ਼ ਚੱਲ ਰਿਹਾ ਹੈ ਸੋ ਰਵਈਆ ਜਿਹੜਾ ਸੋ ਦੇਖ ਰਹਾ ਮੀਡੀਆ ਨੂੰ ਪਤਾ ਤੁਸੀਂ ਦੇਖਦੇ ਹੋ ਜਿਉਂ ਕਿਸਾਂ ਰਵਈਆ ਰਿਹਾ ਕੱਲ ਦਾ ਕਦੇ ਅੱਜ ਤੱਕ ਮੈਂ ਤਾਂ ਠੀਕ ਹੈ ਸਰਕਾਰਾਂ ਕੇ ਮਾਰੀਆਂ ਕਰਕੇ ਸਰਕਾਰਾਂ ਬਦਲੀਆਂ ਤੇ ਲੋਕਾਂ ਨੇ ਬਦਲਾ ਲਿਆ ਹੁੰਦਾ ਸੀ 92 ਇਹਨਾਂ ਦੇ ਐਮਐਲਏ ਜਿਹੜੇ ਜਿਤਾ ਕੇ ਤੇ ਲਿਆਂਦਾ ਸੀਗਾ ਵੀ ਇਸ ਇਹ ਸੋਚੂਗਾ ਕੋਈ ਕਦੇ ਮੈਂ ਤਾਂ ਇਹੋ ਜਿਹਾ ਰਵਈਆ ਕਦੇ ਨਹੀਂ ਦੇਖਿਆ ਵੀ ਮੁੱਖ ਮੰਤਰੀ ਜਿਹੜਾ ਹੈਗਾ ਸਾਰੇ ਦੇਸ਼ ਦੀਆਂ ਪੰਜਾਬ ਦੀਆਂ ਜਥੇਬੰਦੀਆਂ 32 35 ਜਥੇਬੰਦੀਆਂ ਬੈਠੀਆਂ ਹੋਣ ਤਾਂ ਮੀਟਿੰਗ ਛੱਡ ਕੇ ਮੁੱਖ ਮੰਤਰੀ ਭੱਜ ਜਾਵੇ ਇਹ ਕੋਈ ਵਧੀਆ ਗੱਲ ਤਾਂ ਲੱਗੀ ਨਹੀਂ ਕੋਈ ਸਿਸਟਮ ਵਾਲੀ ਗੱਲ ਤਾਂ ਕੋਈ ਲੱਗੀ ਨਹੀਂ ਹੈ ਤੇ ਬਾਕੀ ਨੇ ਸੋਚ